ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਹਾਂ Lekh ਵੀਡੀਓ ਬਾਰੇ। ਸੋ ਜਿਵੇਂ ਕਿ ਕਵਲ ਆਪਣੀ ਮੰਮੀ ਦਾ ਇਲਾਜ ਕਰਾਉਣ ਲਈ ਹੋਸਪਿਟਲ ਚਲਾ ਜਾਂਦਾ ਹੈ ਤੇ ਪਿੰਕੀ ਪਿੱਛੋਂ ਆਪਣੇ ਆਸ਼ਿਕ ਨੂੰ ਮਿਲਣ ਚਲੀ ਜਾਂਦੀ ਆ। ਸੋ ਉਸ ਦਾ ਭੇਦ ਜਾਂ ਉਹ ਫੜੀ ਜਾਂਦੀ ਆ ਜਾਂ ਨਹੀਂ, ਸੋ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ। ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ। ਜਿਵੇਂ ਤੁਸੀਂ ਦੇਖਿਆ ਹੈ ਕਿ ਉੱਧਰ ਸੋਨੂ ਜੀਤਾ ਰਿਸ਼ਤਾ ਪੱਕਾ ਕਰ ਦਿੰਦੇ ਨੇ ਸੰਦੀਪ ਦਾ, ਪਰ ਉੱਥੇ ਹੀ ਸੰਦੀਪ ਨੂੰ ਉਸਦੀ ਕੁੜੀ ਤੋਂ ਅਲੱਗ ਕਰਨ ਬਾਰੇ ਵੀ ਸੋਚਿਆ ਜਾ ਰਿਹਾ ਹੈ, ਕਿਉਂਕਿ ਉਹਨਾਂ ਦੇ ਮਾਮੇ ਦੀ ਨੂੰਹ ਨੇ ਜੀਤਾ ਨੂੰ ਆਪਣੀਆਂ ਗੱਲਾਂ ਵਿੱਚ ਲੈ ਆਂਦਾ ਤੇ ਉਸਨੂੰ ਕਿਹਾ ਕਿ ਤੂੰ ਕੁੜੀ ਨੂੰ ਰੱਖ ਲਈਂ ਤੇ ਉਸਦੇ ਕੋਲੋਂ ਕੰਮ ਕਰਾਇਆ ਕਰੀਂ, ਕਿਉਂਕਿ ਉਸਦਾ ਭਰਾ ਕੁੜੀ ਨੂੰ ਰੱਖਣ ਲਈ ਤਿਆਰ ਨਹੀਂ ਹੈਗਾ। ਉਹ ਚਾਹੁੰਦੀ ਆ ਕਿ ਮੇਰੇ ਭਰਾ ਦਾ ਘਰ ਵਸ ਜਾਏ ਤੇ ਇਹ ਰਿਸ਼ਤਾ ਮੈਂ ਕਿਸੇ ਨਾ ਕਿਸੇ ਤਰ੍ਹਾਂ ਨੇਪਰੇ ਚਾੜ੍ਹ ਦੇਵਾਂ। ਪਰ ਇਸ ਗੱਲ ਦਾ ਸੰਦੀਪ ਨੂੰ ਬਿਲਕੁਲ ਨਹੀਂ ਪਤਾ ਕਿ ਮੇਰੀ ਕੁੜੀ ਮੇਰੇ ਤੋਂ ਦੂਰ ਹੋਵੇਗੀ, ਕਿਉਂਕਿ ਉਹ ਜੋ ਕੁਝ ਵੀ ਕਰਨਾ ਚਾਹੁੰਦੀ ਆ ਜਾਂ ਰਹਿਣਾ ਚਾਹੁੰਦੀ ਆ, ਉਹ ਆਪਣੀ ਧੀ ਨਾਲ ਹੀ ਰਹਿਣਾ ਚਾਹੁੰਦੀ ਆ। ਪਰ ਉਸਦੇ ਨਾਲ ਇਹ ਸਾਰਾ ਕੁਝ ਕਰਨ ਤੇ ਉਹ ਬਿਲਕੁਲ ਵੀ ਮੰਨਣ ਨੂੰ ਤਿਆਰ ਨਹੀਂ ਹੋਵੇਗੀ, ਕਿਉਂਕਿ ਸੋਨੂ ਨੇ ਜਦ ਗੱਲ ਕੀਤੀ ਕਿ ਸਾਡੀ ਇੱਕ ਕੁੜੀ ਆ ਤੇ ਉਹ 5 ਸਾਲਾਂ ਦੀ, ਉਹ ਨਾਲ ਹੀ ਆਵੇਗੀ। ਮੁੰਡੇ ਦਾ ਮਨ ਨਹੀਂ ਕਰਦਾ, ਪਰ ਉਸਦੀ ਭੈਣ ਇਸ਼ਾਰਾ ਕਰ ਦਿੰਦੀ ਆ ਕਿ ਕੋਈ ਗੱਲ ਨਹੀਂ, ਮੈਂ ਗੱਲ ਨੂੰ ਸੰਭਾਲ ਲਵਾਂਗੀ। ਨਾਲ ਹੀ ਉਹ ਮੁੰਡੇ ਦੀ ਭਰਜਾਈ ਸਾਰੀਆਂ ਗੱਲਾਂ ਸੁਣ ਲੈਂਦੀ ਆ। ਉਹ ਸੋਚਦੀ ਆ ਕਿ ਜੇਕਰ ਮੇਰੇ ਤੋਂ ਓਹਲੇ ਰੱਖ ਰਹੇ ਨੇ ਤੇ ਰਿਸ਼ਤਾ ਮੈਂ ਵੀ ਨੇਪਰੇ ਨਹੀਂ ਚੜ੍ਹਨ ਦਿੰਦੀ, ਕਿਉਂਕਿ ਉਹ ਭਾਨੀਆਂ ਮਾਰਨ ਬਾਰੇ ਸੋਚ ਰਹੀ ਆ। ਤੇ ਉੱਧਰ ਜਦ ਕਵਲ ਚਲਾ ਜਾਂਦਾ ਹੈ ਹੋਸਪਿਟਲ ਆਪਣੀ ਮੰਮੀ ਨੂੰ ਲੈ ਕੇ ਉਹਨਾਂ ਦਾ ਆਪਰੇਟ ਕਰਾਉਣ ਲਈ, ਤੇ ਪਿੰਕੀ ਨੂੰ ਪਿੱਛੋਂ ਮੌਜਾਂ ਲੱਗੀਆਂ ਹੁੰਦੀਆਂ ਨੇ ਤੇ ਉਹ ਸੋਚਦੀ ਆ ਕਿ ਚੱਲ ਮੈਂ ਘਰੇ ਬਹਾਨਾ ਬਣਾ ਦੇਵਾਂਗੀ ਕਿ ਕੋਈ ਕੰਮ ਸੀ, ਕਿਉਂਕਿ ਉਸਦੇ ਆਸ਼ਿਕ ਦਾ ਫੋਨ ਆਉਂਦਾ ਏ ਤੇ ਉਹ ਉਸਨੂੰ ਮਿਲਣ ਲਈ ਕਹਿੰਦਾ ਏ ਤੇ ਉਹ ਚਲੀ ਵੀ ਜਾਂਦੀ ਆ ਮਿਲਣ ਲਈ, ਪਰ ਉਸਨੂੰ ਨਹੀਂ ਪਤਾ ਕਿ ਮੈਨੂੰ ਕੋਈ ਵੇਖ ਲਵੇਗਾ ਘਰੇ। ਉਹ ਚੋਰੀ ਚੋਰੀ ਨਿਕਲ ਜਾਂਦੀ ਆ। ਜਦੋਂ ਰਸਤੇ ਵਿੱਚ ਉਸਦੀ ਵੇਟ ਕਰ ਰਹੀ ਹੁੰਦੀ ਆ ਤੇ ਉਸਨੇ ਮੂੰਹ ਬੰਨ੍ਹਿਆ ਹੁੰਦਾ ਏ ਚੁੰਨੀ ਦੇ ਨਾਲ। ਕਵਲ ਆਪਣੀ ਮੰਮੀ ਨੂੰ ਛੱਡ ਕੇ ਆ ਰਿਹਾ ਹੁੰਦਾ ਹੈ, ਕਿਉਂਕਿ ਉਸਨੂੰ ਘਰੇ ਕੋਈ ਜ਼ਰੂਰਤ ਪੈ ਜਾਂਦੀ ਹੈ। ਉਹ ਸੋਚਦਾ ਹੈ ਕਿ ਘਰੋਂ ਸਮਾਨ ਲੈ ਜਾਵਾਂ, ਕਿਉਂਕਿ ਉਸਨੇ ਵਿੱਕੀ ਨੂੰ ਫੋਨ ਕੀਤਾ ਹੁੰਦਾ ਹੈ ਕਿ ਤੂੰ ਸਿੱਧਾ ਹੋਸਪਿਟਲ ਆ ਜਾਈਂ। ਕਵਲ ਰਸਤੇ ਵਿੱਚ ਵੇਖਦਾ ਏ ਤੇ ਉਹ ਪਿੰਕੀ ਨੂੰ ਵੇਖ ਕੇ ਹੈਰਾਨ ਹੋ ਜਾਂਦਾ ਏ। ਉਸਨੂੰ ਲੱਗਦਾ ਏ ਕਿ ਕੋਈ ਹੋਰ ਹੋਵੇਗੀ, ਪਰ ਜਦ ਉਹ ਲਾਗੇ ਆਉਂਦਾ ਏ ਤੇ ਉਹ ਸੋਚਦਾ ਏ ਕਿ ਇਸਨੂੰ ਤਾਂ ਮੈਂ ਘਰੇ ਛੱਡ ਕੇ ਗਿਆ ਸੀ ਤੇ ਬਾਹਰ ਫਿਰ ਰਹੀ, ਉਹ ਵੀ ਮੂੰਹ ਲਪੇਟਿਆ ਹੋਇਆ। ਉਸਨੂੰ ਹੋਰ ਸ਼ੱਕ ਪੈਦਾ ਹੋ ਜਾਂਦਾ ਏ। ਜਦ ਉਸਦੇ ਕੋਲ ਜਾ ਕੇ ਉਸਨੂੰ ਪੁੱਛਦਾ ਏ ਤੇ ਉਹ ਬਹਾਨੇ ਬਣਾਉਣ ਲੱਗ ਪੈਂਦੀ ਆ ਤੇ ਕਹਿੰਦੀ ਆ ਕਿ ਮੈਨੂੰ ਜ਼ਰੂਰਤ ਸੀ, ਮੈਂ ਸਮਾਨ ਲੈਣਾ ਸੀ।
ਕਵਲ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਏ। ਉਹ ਉਸਨੂੰ ਕਹਿੰਦਾ ਏ ਕਿ ਤੈਨੂੰ ਘਰ ਛੱਡ ਕੇ ਗਏ ਸੀ, ਤੂੰ ਬਿਨਾਂ ਦੱਸਣ ਪੁੱਛਣ ਤੋਂ ਬਾਹਰ ਫਿਰ ਰਹੀ ਆ ਤੇ ਉੱਤੋਂ ਦੀ ਤੂੰ ਮੂੰਹ ਵਗੈਰਾ ਲਪੇਟਿਆ ਹੋਇਆ ਏ, ਮੈਨੂੰ ਤੇਰੇ ਤੇ ਬਿਲਕੁਲ ਵੀ ਭਰੋਸਾ ਨਹੀਂ ਹੋ ਰਿਹਾ। ਪਰ ਉਹ ਅੱਗੋਂ ਕਵਲ ਨੂੰ ਬਹੁਤ ਜ਼ਿਆਦਾ ਸਫਾਈਆਂ ਦੇਣ ਦੀ ਕੋਸ਼ਿਸ਼ ਵੀ ਕਰਦੀ ਆ ਤੇ ਉਸਨੂੰ ਡਰ ਵੀ ਲੱਗ ਰਿਹਾ ਹੁੰਦਾ ਏ, ਕਿਉਂਕਿ ਉਸਨੇ ਜਿਸ ਨੂੰ ਬੁਲਾਇਆ ਸੀ ਅਜੇ ਤੱਕ ਪਹੁੰਚਿਆ ਨਹੀਂ ਹੁੰਦਾ ਤੇ ਉਸਨੂੰ ਲੱਗਦਾ ਹੈ ਕਿ ਕਿਤੇ ਉਹ ਅਚਾਨਕ ਆ ਨਾ ਜਾਵੇ ਤੇ ਮੇਰਾ ਸਾਰਾ ਭੇਦ ਨਾ ਖੁੱਲ੍ਹ ਜਾਵੇ ਤੇ ਕਵਲ ਦੇ ਸਾਹਮਣੇ ਸੱਚਾਈ ਨਾ ਆ ਜਾਵੇ। ਇਸ ਕਰਕੇ ਉਸਨੂੰ ਡਰ ਲੱਗ ਰਿਹਾ ਹੁੰਦਾ ਹੈ ਕਿ ਉਸਦਾ ਫੋਨ ਵੀ ਨਾ ਵੱਜ ਜਾਏ। ਸੋ ਜੇਕਰ ਇਹ ਤੁਹਾਨੂੰ ਕਹਾਣੀ, ਇਹ ਸਟੋਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।